ਹਾਂਜੀ ਪ੍ਰਧਾਨ ਜੀ, ਪਿਛਲੇ ਸਾਲ ਦੀ ਤਰ੍ਹਾਂ ਬਿਜਲੀ ਨੂੰ ਲੈ ਕੇ ਇਸ ਵਾਰ ਕਿਸਾਨਾਂ ਵੱਲੋਂ ਰੋਡ ਜਾਮ ਕੀਤਾ ਗਿਆ ਤੇ ਇਸ ਵਾਰ ਤਾਂ ਕਹੀਏ ਕਿ ਪੱਕਾ ਹੀ ਠਾਣ ਲਿਆ ਕਿ ਗ੍ਰਿਡ ਨੂੰ ਇੱਥੇ ਲੈ ਕੇ ਪਹੁੰਚਾਂਗੇ, ਔਰ ਕਿਤੇ ਨਾ ਕਿਤੇ ਸ਼ਹਿਰ ਨਿਵਾਸੀਆਂ ਦਾ ਵੀ ਦੁੱਖ ਸੀਗਾ ਕਿ ਇਹ ਜਿਹੜਾ ਧਰਨਾ ਇਕੱਲੇ ਕਿਸਾਨਾਂ ਦਾ, ਕੀ ਲੱਗਦਾ ਕਿ ਸਮੱਸਿਆ ਇਕੱਲੀ ਕਿਸਾਨਾਂ ਦੀ ਸੀ ਜਾਂ ਸ਼ਹਿਰ ਨਿਵਾਸੀਆਂ ਦੀ?
ਜਦੋਂ ਤੁਸੀਂ ਪਹਿਲਾਂ ਪਿਛਲੇ ਸਾਲ ਦੀ ਗੱਲ ਕੀਤੀ ਹੈ, ਉਹ ਜਿਹੜਾ ਪੀਐਨਬੀ ਵਾਲਾ ਟਰਾਂਸਫਾਰਮਰ ਸੀ, ਦਸ ਵੀ ਤੇ ਉਹ ਔਰਤਾਂ ਨੇ ਧਰਨਾ ਦਿੱਤਾ ਸੀ, ਉਹ ਟਰਾਂਸਫਾਰਮਰ ਵੱਡਾ ਕਰਤਾ ਤੇ ਰਾਹਤ ਮਿਲ ਗਈ ਸੀ। ਜਿਹੜੀ ਐਰਕੀ ਹੈ, ਜਿਹੜੀ ਕਿਸਾਨੀ ਦੇ ਬਾਰਿਸ਼ਾਂ ਲੇਟ ਹੈ, ਜਿਹੜਾ ਸਾਉਣ ਦਾ ਮਹੀਨਾ ਸੀ, ਜਿਹੜੇ ਐਸਟੀਮੇਟ ਨਾਲੋਂ ਬਾਰਿਸ਼ ਘੱਟ ਹੈ, ਬਿਜਲੀ ਦੀ ਕਿੱਲਤ ਕਰਕੇ ਤੇ ਕਿਸਾਨਾਂ ਦਾ ਲੋਡ ਜ਼ਿਆਦਾ ਵੱਧ ਗਿਆ, ਕਿਉਂਕਿ ਪਾਣੀ ਜ਼ਿਆਦਾ ਸਰ ਲੱਗਦਾ ਹੈ। ਜਿਹੜਾ ਸਾਡਾ ਗ੍ਰਿਡ ਹੈ ਪੱਤੋ ਦਾ, ਉਹ ਕਪੈਸਿਟੀ ਛੋਟੀ ਹੈ, ਉਹ ਗਰਮ ਹੋ ਜਾਂਦਾ ਸੀ ਜਾਂ ਉਹਦੇ ਫਿਊਜ਼ ਉੱਡ ਜਾਂਦੇ ਸੀ। ਉਸ ਕਰਕੇ ਸਾਡੇ ਸਤਿਕਾਰਯੋਗ ਕਿਸਾਨ ਵੀਰਾਂ ਨੇ ਇੱਕ ਗਿਆਰਾਂ ਜੁਲਾਈ ਨੂੰ ਸਬ ਡਿਵੀਜ਼ਨ ਪੱਤੋ ਹੀਰਾ ਸਿੰਘ ਗ੍ਰਿਡ ਵਿਖੇ ਲੋਕਾਂ ਨੂੰ ਹਿਲਾਉਣ ਦੀ ਖਾਤਰ ਜਾਂ ਅਧਿਕਾਰੀਆਂ ਨੂੰ, ਪ੍ਰਸ਼ਾਸਨ ਨੂੰ ਵੀ ਅਸੀਂ ਤਕਲੀਫ 'ਚ, ਸਾਡਾ ਝੋਨਾ ਸੁੱਕ ਰਿਹਾ, ਉੱਥੇ ਸਿੰਬੋਲਿਕ ਤੌਰ ਤੇ ਧਰਨਾ ਦਿੱਤਾ ਸੀਗਾ। ਤੇ ਸ਼ਾਮ ਨੂੰ ਉਹ ਜਿਹੜੇ ਪ੍ਰਸ਼ਾਸਨ ਦੇ ਜ਼ਿੰਮੇਵਾਰੀ ਤੋਂ ਬਾਅਦ ਤੇ ਮਾਨਯੋਗ ਸਾਡੇ ਐਮਪੀ ਸਾਹਿਬ ਸਰਬਜੀਤ ਖਾਲਸਾ, ਉਹਨਾਂ ਦੀ ਜ਼ਿੰਮੇਵਾਰੀ ਤੋਂ ਬਰਖਾਸਤ ਕਰ ਦਿੱਤਾ ਗਿਆ, ਚੁੱਕ ਲਿਆ ਸੀ। ਉਸ ਤੋਂ ਬਾਅਦ ਜਦੋਂ ਗੱਲ ਦੀ ਸੁਣਵਾਈ ਨਾ ਹੋਈ, ਪੰਜ ਦਿਨ ਲੰਘ ਗਏ। ਪਿਛਲੇ ਹੁਣ ਅੱਜ ਤਰੀਕ ਵੀਹ ਹੋ ਗਈ, ਵੀਹ ਜੁਲਾਈ, ਪਿਛਲੇ ਪੰਜ ਦਿਨਾਂ ਤੋਂ ਮੰਡੀ ਨਿਹਾਲ ਸਿੰਘ ਵਾਲਾ ਦੇ ਮੇਨ ਚੌਂਕ ਦੇ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਜਾਂ ਕਿਸਾਨਾਂ ਵੱਲੋਂ ਆਪ ਮੁਹਾਰੇ ਧਰਨਾ ਲਾਇਆ ਗਿਆ। ਉਸ ਧਰਨੇ ਦੇ ਫਲਸਰੂਪ ਨਗਰ ਨਿਵਾਸੀਆਂ ਨੂੰ ਜਾਂ ਸਾਡੇ ਦੁਕਾਨਦਾਰ ਵੀਰਾਂ ਨੂੰ ਬੜੀਆਂ ਤਕਲੀਫਾਂ ਆਈਆਂ, ਲੇਕਿਨ ਸਾਡੀਆਂ ਤਕਲੀਫਾਂ ਇਹਨਾਂ ਨਾਲ ਕੋਈ ਵੱਖ ਨਹੀਂ ਹੈ। ਅਸੀਂ ਵੀ ਕਿਸਾਨੀ ਕਿੱਤੇ ਨਾਲ ਜੁੜੇ ਹੋਏ ਹਾਂ, ਸਾਡੇ ਵਪਾਰ ਵੀ ਕਿਸਾਨੀ ਕਿੱਤੇ ਨਾਲ ਜੁੜੇ ਹੋਏ ਹੈ। ਅਸੀਂ ਤਕਲੀਫ ਦੇ ਬਾਵਜੂਦ ਵੀ ਇਹਨਾਂ ਨੂੰ ਸਹਿਯੋਗ ਦਿੱਤਾ ਕਿਸਾਨਾਂ ਨੂੰ। ਤਾਂ ਉਹ ਕੱਲ੍ਹ ਉੱਨੀ ਜੁਲਾਈ ਨੂੰ ਜਿਹੜਾ ਵੱਡਾ ਟਰਾਂਸਫਾਰਮਰ ਪਹਿਲਾਂ ਵੀਹ ਐਮ ਵੀ ਏ ਦਾ ਸੀਗਾ, ਉਹ ਇਕੱਤੀ ਐਮ ਵੀ ਏ ਦਾ ਹੋ ਗਿਆ ਤੇ ਤਕਨੀਕੀ ਮਾਹਰਾਂ ਨਾਲ ਗੱਲ ਕੀਤੀ ਵੀ ਹੁਣ ਉਹ ਜਿਹੜਾ ਗ੍ਰਿਡ ਆ ਉਹ ਗਰਮ ਨਹੀਂ ਹੋਊਗਾ ਤੇ ਹੁਣ ਸੁਚਾਰੂ ਰੂਪ ਤੇ ਸਾਡੀ ਲਾਈਟ ਚਾਲੂ ਰਹੂਗੀ। ਅਸੀਂ ਸਮੂਹ ਨਗਰ ਨਿਵਾਸੀਆਂ ਦਾ ਤੇ ਕਿਸਾਨ ਵੀਰਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਘੋਲ ਲੜ ਕੇ ਇਹ ਰਾਹਤ ਦਵਾਈ ਹੈ। ਜਿਹੜਾ ਚੇਂਜ ਆਪਣੇ ਆਪ ਅਧਿਕਾਰੀਆਂ ਨੂੰ ਕਰਨੀ ਚਾਹੀਦੀ ਸੀ, ਪਿਛਲੇ ਸਾਲਾਂ ਤੋਂ ਲਗਾਤਾਰ ਚੱਲਦੀ ਸੀ, ਉਹ ਸੰਘਰਸ਼ ਤੋਂ ਬਾਅਦ ਹੀ ਚੰਗਾ ਰਿਜ਼ਲਟ ਨਿਕਲਿਆ। ਇਸ ਤੋਂ ਬਾਅਦ ਥੋੜ੍ਹੀਆਂ ਮੋਟੀਆਂ ਹੋਰ ਤਕਨੀਕੀ ਤੌਰ ਤੇ ਜਿਹੜੀਆਂ ਖਾਮੀਆਂ ਹੈਗੀਆਂ, ਉਹ ਮੇਰੀ ਐਕਸੀ ਸਾਹਿਬ ਨਾਲ ਗੱਲ ਹੋਈ ਹੈ, ਮਾਨਯੋਗ ਨੇ ਐਸਡੀਓ ਸਾਹਿਬ ਹੁਣੇ ਪੱਤੋ ਤੋਂ ਆਏ ਹੈ, ਉਹ ਕਹਿੰਦੇ ਜਿਹੜੇ ਇੱਕ ਟਰਾਲੀ ਦੇ ਉੱਤੇ ਤਿੰਨ ਤਿੰਨ ਫੀਡਰਾਂ ਲੋਡ ਹੈ, ਅਸੀਂ ਆਉਣ ਵਾਲੇ ਸਮੇਂ 'ਚ ਉਹ ਜਿਹੜੀ ਟੈਕਨੀਕਲ ਤਰੀਕੇ ਨਾਲ ਹੁੰਦਾ ਵੀ ਇੱਕ ਟਰਾਲੀ ਉੱਤੇ ਇੱਕ ਫੀਡਰ ਦਾ ਲੋਡ ਪਵੇ, ਉਹ ਵੀ ਅਸੀਂ ਕਰ ਦਿਆਂਗੇ। ਹੁਣ ਮੈਂ ਕਿਸਾਨਾਂ ਨੂੰ ਜਾਂ ਹੋਰ ਸਾਰਿਆਂ ਨੂੰ ਮੈਂ ਬੇਨਤੀ ਵੀ ਕਰਦਾ ਮੰਡੀ ਨਿਵਾਸੀਆਂ ਲਈ, ਦੁਕਾਨਦਾਰਾਂ ਵੱਲੋਂ, ਵਪਾਰੀਆਂ ਵੱਲੋਂ, ਕਿ ਸਾਡੀ ਅਪੀਲ ਨੂੰ, ਸਾਡੀ ਵੀ ਦੁੱਖ ਤਕਲੀਫਾਂ ਸਮਝਦੇ ਹੋਏ ਵੀ ਇਹ ਧਰਨਾ ਅੱਜ ਸਮਾਪਤ ਕੀਤਾ ਜਾਵੇ। ਤੇ ਇਹਨਾਂ ਨੇ ਜਿਹੜੀ ਐਸੋਸੀਏਸ਼ਨ ਦੇ ਇਹਨਾਂ ਦੇ ਨੁਮਾਇੰਦੇ ਆ, ਉਹਨਾਂ ਨੇ ਕਿਹਾ ਵੀ ਹੁਣ ਅਸੀਂ ਰਾਗੀ ਸਿੰਘਾਂ ਨੂੰ ਸੱਦ ਕੇ ਅਰਦਾਸ ਕਰਕੇ, ਸਭ ਸਰਬੱਤ ਦੇ ਭਲੇ ਦੀ ਅਰਦਾਸ ਕਰਕੇ ਇਹ ਚੁੱਕ ਦਿਆਂਗੇ। ਇਹ ਵਧਾਈ ਦੇ ਪਾਤਰ ਵੀ ਹੈ। ਅਸੀਂ ਦੁਕਾਨਦਾਰਾਂ ਵੱਲੋਂ, ਕਿਸਾਨਾਂ ਵੱਲੋਂ ਜੋ ਪ੍ਰਸ਼ਾਸਨ ਨੇ ਬਹੁਤ ਹਰਕਤ ਦਿਖਾਈ ਹੈ, ਉਹਦਾ ਧੰਨਵਾਦ ਵੀ ਕਰਦੇ ਹਾਂ ਤੇ ਖਾਸ ਕਰ ਨਗਰ ਨਿਵਾਸੀਆਂ ਵੱਲੋਂ, ਮੰਡੀ ਨਿਵਾਸੀਆਂ ਵੱਲੋਂ, ਜਿਹੜੇ ਸ਼ਹਿਰੀ ਸੀਗੇ ਉਹ ਵੀ ਨਾਲ ਪੀੜਤ ਰਹਿੰਦੇ ਸੀਗੇ, ਬਿਜਲੀ ਬਹੁਤ ਜਾਂਦੀ ਆ। ਹੁਣ ਵੀ ਤੁਸੀਂ ਦੇਖੋਗੇ ਜਨਰੇਟਰ ਚੱਲ ਰਹੇ, ਆਵਾਜ਼ ਆ ਰਹੀ ਜਦੋਂ ਮੈਂ ਗੱਲ ਕਰ ਰਿਹਾ। ਇਹ ਕਿਸਾਨਾਂ ਦੀ ਬਦੌਲਤ ਕਰਕੇ ਹੀ ਨਿਜਾਤ ਪਾਈ। ਹਾਲਾਂਕਿ ਸਾਨੂੰ ਪੰਜ ਦਿਨ ਪੂਰਾ ਸਾਡਾ ਵਪਾਰ ਠੱਪ ਰਿਹਾ, ਲੇਕਿਨ ਫਿਰ ਵੀ ਅਸੀਂ ਇਸ ਔਖੀ ਘੜੀ 'ਚ ਇਹਨਾਂ ਦਾ ਸਾਥ ਦਿੱਤਾ। ਮੈਂ ਆਸ ਕਰਦਾ ਵੀ ਅੱਗੇ ਤੋਂ ਨਿਰਵਿਘਨ ਬਿਜਲੀ ਚਾਲੂ ਹੋਊਗੀ ਤੇ ਇੱਕ ਦੂਜੇ ਦੇ ਸਹਿਯੋਗ ਨਾਲ ਅਸੀਂ ਇੱਕ ਦੂਜੇ ਦਾ ਜਿਹੜਾ ਮਸਲੇ ਦਾ ਹੱਲ ਕਰਦੇ ਰਹਾਂਗੇ।
ਦਰਸ਼ਕੋ, ਪਿਛਲੀ ਗਿਆਰਾਂ ਜੁਲਾਈ ਤੋਂ ਲੈ ਕੇ ਹੁਣ ਤੱਕ ਦੀ ਜੋ ਐਕਟੀਵਿਟੀ ਰਹੀ ਆ, ਤੁਸੀਂ ਸਾਰਿਆਂ ਨੇ Jvs time ਦੇ ਜ਼ਰੀਏ ਦੇਖੀ ਆ। ਪਿਛਲੇ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਿਹੜਾ ਧਰਨਾ ਪ੍ਰੋਟੈਸਟ ਕਰਨਾ ਪਿਆ, ਉਹ ਸਭ ਨੂੰ ਪਤਾ ਹੈ ਕਿ ਕਿਉਂ ਕਰਨਾ ਪਿਆ। ਨਵਾਂ ਜਿਹੜਾ ਗ੍ਰਿਡ ਦੀ ਗੱਲ ਹੋਈ ਸੀ, ਨਵੇਂ ਟਰਾਂਸਫਾਰਮਰ ਦੇ ਆਉਣ ਦੇ ਨਾਲ ਜਿਹੜੀ ਬਿਜਲੀ ਸਪਲਾਈ ਆ ਨਿਰਵਿਘਨ ਤਰੀਕੇ ਨਾਲ ਚਲਾਈ ਜਾਵੇਗੀ, ਇਹ ਐਕਸੀਅਨ ਸਾਹਿਬ ਦਾ ਬਿਆਨ ਆ। ਪਰ ਇੱਥੇ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਆ ਤਾਂ ਉਹਨਾਂ ਵੱਲੋਂ ਜਿਹੜੀ ਧਰਨਾ ਸਮਾਪਤੀ ਜਿਹੜੀ ਅੱਜ ਹੋਣ ਜਾ ਰਹੀ ਹੈ, ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਸਮਾਪਤੀ ਹੋ ਰਹੀ ਆ ਤੇ ਸਾਰੇ ਜਿੰਨੇ ਵੀ ਸਹਿਯੋਗੀ ਸੀ ਉਹਨਾਂ ਦੇ ਨਾਮ ਲਏ ਗਏ ਨੇ ਇਹਨਾਂ ਵੱਲੋਂ। ਤੇ ਤੁਸੀਂ ਦੇਖ ਲਓ ਵੀ ਪੂਰਾ ਚੌਂਕ ਆ ਜਿਹੜਾ ਪਿਛਲੇ ਪੰਜ ਦਿਨ ਤੋਂ ਬੰਦ ਸੀ ਔਰ ਆਵਾਜਾਈ ਵੀ ਜਿਹੜੀ ਠੱਪ ਸੀ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਮੇਨ ਚੌਂਕ ਦੇ ਵਿੱਚ ਜੋ ਧਰਨਾ ਪ੍ਰੋਟੈਸਟ ਪੰਜ ਦਿਨਾਂ ਤੋਂ ਚੱਲ ਰਿਹਾ, ਅੱਜ ਉਸ ਦੀ ਸਮਾਪਤੀ ਆ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਜਿਹੜੇ ਕਿਸਾਨ ਆਗੂ ਨੇ ਜਾਂ ਉਹਨਾਂ ਦੇ ਸਾਥੀ ਨੇ, ਉਹ ਇਸ ਨੂੰ ਸਮੇਟਣ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਵੱਡੀ ਗੱਲ ਇਹ ਹੈ ਕਿ ਪਿਛਲੇ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਿਹੜਾ ਬਿਜਲੀ ਦੇ ਸੰਕਟ ਸੀ ਉਸ ਤੋਂ ਰਾਹਤ ਮਿਲੇਗੀ। ਔਰ ਪਬਲਿਕ ਨੂੰ ਫੇਰ ਦੱਸ ਦਈਏ ਕਿ ਜੋ ਨਵਾਂ ਟਰਾਂਸਫਾਰਮਰ ਆਇਆ ਉਸ ਨੂੰ ਲਗਾਉਣ ਦੇ ਵਿੱਚ ਸਮਾਂ ਬਹੁਤ ਲੱਗਦਾ, ਕਿਉਂਕਿ ਵੱਖ-ਵੱਖ ਟੀਮਾਂ ਆਉਂਦੀਆਂ ਔਰ ਬਿਜਲੀ ਵਿਭਾਗ ਵੱਲੋਂ ਟਾਈਮ ਟਾਈਮ ਤੇ ਜਿਹੜੀ ਬਿਜਲੀ ਸਪਲਾਈ ਜਿਹੜੀ ਚਾਲੂ ਕੀਤੀ ਜਾਂਦੀ ਆ, ਕੱਟ ਵੀ ਲਾਏ ਜਾ ਰਹੇ ਆ, ਕਿਉਂਕਿ ਇਹ ਸਾਰੇ ਭਲੀ ਭਾਂਤੀ ਜਾਣਦੇ ਆ। ਪਬਲਿਕ ਨੂੰ ਆਪਸ਼ਨ ਦਿੱਤੇ ਜਾਂਦੇ ਆ। ਪਹਿਲੇ ਦੇ ਵਿੱਚ ਕੀ ਆ ਕਿ ਬਿਜਲੀ ਵਿਭਾਗ ਦੇ ਮੁਲਾਜ਼ਮ, ਦੂਸਰੇ ਦੇ ਉੱਪਰ ਪੁਲਿਸ ਪ੍ਰਸ਼ਾਸਨ, ਤੀਸਰੇ ਦੇ ਉੱਪਰ ਕਿਸਾਨ ਤੇ ਚੌਥੇ ਦੇ ਉੱਪਰ ਜਿਹੜਾ ਰਾਜਨੀਤਿਕ ਲੀਡਰ, ਕਿਉਂਕਿ ਸਾਰਿਆਂ ਦੇ ਇੱਥੇ ਸਹਿਯੋਗ ਆ। ਪਿਛਲੇ ਸਾਲ ਦੀ ਤਰ੍ਹਾਂ ਇਸ ਵਾਰ ਵੀ ਤੁਹਾਨੂੰ ਪਲ ਪਲ ਦੀ ਅਪਡੇਟ ਦਿੰਦੇ ਰਹਾਂਗੇ। ਜੇਕਰ Jvs time ਦੀ ਕਵਰੇਜ ਤੋਂ ਤੁਸੀਂ ਖੁਸ਼ ਹੋ ਤਾਂ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ, ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ। ਸੋ ਹੋਰ ਅਪਡੇਟਸ ਦੇ ਲਈ ਬਣੇ ਰਹੋ Jvs time ਦੇ ਨਾਲ।